ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਫੇਰ ਤੋਂ ਕਰੇਪ ਦੇ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਪ੍ਰਿੰਟ ਸੂਟ ਰਹਿਣਗੇ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ ਪ੍ਰਿੰਟ ਸ਼ਰਟ ਰਹਿਣੀ ਹੈ ਤੇ ਨਾਲ ਚਨੌਨ ਦਾ ਦੁਪੱਟਾ ਪਲੇਨ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ। ਤੇ ਜਿਹੜੀ ਅੱਸੀ ਗ੍ਰਾਮ ਵਾਲੀ ਕਰੇਪ ਹੁੰਦੀ ਹੈ ਜੀ, ਪਿਓਰ ਕਰੇਪ, ਉਹ ਕਰੇਪ ਦੇ ਵਿੱਚ ਸੂਟ ਹੈ। ਬਹੁਤ ਸੋਹਣੇ, ਖਾਸ ਕਰਕੇ ਬਾਹਰ ਵਾਲੇ ਕਸਟਮਰਸ ਦੇ ਲਈ ਬਹੁਤ ਸੋਹਣੇ ਹੁੰਦੇ ਆ ਜੀ ਸੂਟ। ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਪਾਉਣ ਨੂੰ ਸੂਟ ਲੈਂਦੇ ਹੁੰਦੇ ਆ ਤਾਂ ਇਹ ਬੈਸਟ ਸੂਟ ਰਹਿੰਦੇ, ਜਿੰਨਾ ਮਰਜ਼ੀ ਇਹਨਾਂ ਨੂੰ ਮਸ਼ੀਨ ਵਾਸ਼ ਵੀ ਕਰ ਲਓਗੇ, ਕੋਈ ਕੰਪਲੇਂਟ ਨਹੀਂ ਆਉਂਦੀ ਸੂਟਾਂ ਦੀ। ਤੇ ਪ੍ਰਾਈਸ ਹੈਗਾ ਸੂਟਾਂ ਦਾ ਪੱਚੀ ਸੌ, ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਰਾਜਪੁਰੇ ਆ ਕੇ ਗੁਰਦੁਆਰਾ ਸਾਹਿਬ ਦਾ ਹੀ ਪੁੱਛ ਲੈਣਾ ਤੁਸੀਂ, ਸਿੰਘ ਸਭਾ ਦਾ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਲੈਕ ਬੇਸ ਦੇ ਵਿੱਚ ਹੈ ਜੀ ਸੂਟ ਪਹਿਲਾ ਆਪਣਾ, ਫਰੋਜ਼ੀ ਪ੍ਰਿੰਟ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈ। ਬਹੁਤ ਪਿਆਰਾ ਪ੍ਰਿੰਟ ਹੈ, ਬਿਲਕੁਲ ਅੱਸੀ ਗ੍ਰਾਮ ਵਾਲੀ ਕਰੇਬ ਹੈ, ਬਹੁਤ ਫਾਈਨ ਕੁਆਲਿਟੀ ਦੀ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਨਾਲ ਕਰੇਬ ਦੀ ਬਾਟਮ ਹੈ ਡਾਰਕ ਫਰੋਜ਼ੀ ਕਲਰ ਦੀ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਬਲੈਕ ਬੇਸ ਦੇ ਵਿੱਚ ਸ਼ਰਟ ਹੈ, ਫਰੋਜ਼ੀ ਫੁੱਲਾਂ ਦੇ ਵਿੱਚ ਫਰੋਜ਼ੀ ਹੀ ਬਾਟਮ ਹੈ ਜੀ, ਨਾਲ ਤਿੰਨ ਮੀਟਰ ਦੀ ਕਰੇਬ ਦੀ ਬਾਟਮ ਰਹੂਗੀ ਨਾਲ, ਤੇ ਨਾਲ ਰਹਿਣਾ ਚਨੌਨ ਦਾ ਦੁਪੱਟਾ। ਇਹ ਹੈਗਾ ਦੁਪੱਟਾ ਵੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਸੂਟ ਦੇ ਨਾਲ। ਇਹ ਲੁੱਕ ਦੇ ਵਿੱਚ ਹੈਗਾ ਦੁਪੱਟਾ।
ਇਹ ਆ ਗਈ ਆਪਣੀ ਸ਼ਰਟ। ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਡਿਜ਼ਾਈਨ, ਮੈਚਿੰਗ ਸੂਟ ਹੈ ਜੀ ਕਰੇਪ ਦਾ। ਪੱਚੀ ਸੌ ਪ੍ਰਾਈਸ ਦੇ ਨਾਲ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਇੱਕ ਕਲਰ ਹੋਰ ਹੈ। ਬੇਸ ਜਿਹੜਾ ਸ਼ਰਟ ਦਾ ਉਹ ਬਲੈਕ ਹੀ ਰਹਿਣਾ, ਬਸ ਜਿਹੜਾ ਫਰੋਜ਼ੀ ਫੁੱਲ ਸੀਗਾ ਉਸਦੀ ਜਗ੍ਹਾ ਪਰ ਗਾਜਰੀ ਫੁੱਲ ਹੈ ਤੇ ਗਾਜਰੀ ਰੰਗ ਦੀ ਉਹ ਬਾਟਮ ਹੈ ਜੀ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਸੂਟ ਦਾ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਨਾਲ ਪਲੇਨ ਬਾਟਮ ਹੈ ਤਿੰਨ ਮੀਟਰ ਦੀ ਗਾਜਰੀ ਰੰਗ ਦੀ ਤੇ ਨਾਲ ਹੈਗਾ ਚਨੌਨ ਦੇ ਵਿੱਚ ਦੁਪੱਟਾ। ਇਹ ਦੁਪੱਟਾ ਨਾਲ ਚਨੌਨ ਦਾ, ਇਹ ਲੁੱਕ ਦੇ ਵਿੱਚ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦੋ ਕਲਰ ਦਿਖਾਏ, ਇੱਕ ਫਰੋਜ਼ੀ, ਇੱਕ ਗਾਜਰੀ, ਮੈਚਿੰਗ ਸੂਟ ਦਿਖਾਏ ਆ। ਪ੍ਰਾਈਸ ਹੈਗਾ ਸੇਮ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਸਰਦਾਰੀ ਮੰਮੀਆਂ ਦੇ ਪਾਉਣ ਵਾਲਾ ਸੂਟ ਹੈ ਵੈਸੇ ਇਹ। ਬਹੁਤ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ। ਦੇਖੋ ਸਰਦਾਰੀ ਪ੍ਰਿੰਟ ਹੈ ਜੀ ਇਹ, ਜ਼ਿਆਦਾ ਰੰਗਾਂ ਦਾ ਵੀ ਉਹ ਨਹੀਂ ਹੈਗਾ ਵਿੱਚ, ਜਿਵੇਂ ਹੁੰਦਾ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਦੀ। ਇਹਦੇ ਨਾਲ ਸੇਮ ਗ੍ਰੇ ਕਲਰ ਦੀ ਸੇਮ ਦੇ ਵਿੱਚ ਹੀ ਬਾਟਮ ਹੈ, ਨਾਲ ਤਿੰਨ ਮੀਟਰ ਦੀ ਕਰੇਪ ਦੀ ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ। ਇਹ ਦੁਪੱਟਾ ਨਾਲ, ਦੁਪੱਟੇ ਵੀ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਜ਼ਿਆਦਾ ਉਹ ਨਹੀਂ ਹੈਗਾ ਦੁਪੱਟੇ ਦੇ ਵਿੱਚ ਵੀ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਗ੍ਰੇ ਕਲਰ ਦੇ ਵਿੱਚ ਬਹੁਤ ਪਿਆਰੀ ਫਲਾਵਰ ਪ੍ਰਿੰਟਿੰਗ, ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਪਿਆਰਾ ਰਸਟ ਜੇ ਕਲਰ ਦੇ ਵਿੱਚ ਹੈ। ਇਹਦੀ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਬਹੁਤ ਪਿਆਰਾ ਸੂਟ ਹੈ, ਕਲਰ ਬਹੁਤ ਸੋਹਣਾ ਇਹ ਵਾਲੇ ਸੂਟ ਦਾ ਤੇ ਪ੍ਰਿੰਟ ਬੜਾ ਪਿਆਰਾ, ਬਹੁਤ ਸੋਹਣਾ ਬੜੇ ਫੁੱਲਾਂ ਦੇ ਵਿੱਚ ਹੈ। ਡਾਰਕ ਰਸਟ ਕਲਰ, ਕਾਲਸ ਤੇ ਜਿਹੜਾ ਤਾਂਬੇ ਰੰਗਾ ਰੰਗ ਹੁੰਦਾ ਉਹ ਵਾਲਾ ਕਲਰ ਹੈ। ਨਾਲ ਸੇਮ ਕਲਰ ਦੀ ਉਹ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਤੇ ਨਾਲ ਹੈਗਾ ਚਨੌਨ ਦਾ ਇਹ ਦੁਪੱਟਾ, ਨਾਲ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਚਨੌਨ ਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਹੈ।
ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਇੱਕ ਹੈਗਾ ਮਜੈਂਟਾ ਕਲਰ, ਸੇਮ ਦੇ ਵਿੱਚ ਹੈ, ਮਜੈਂਟਾ ਕਲਰ ਹੈ। ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਜਿਹੜਾ ਮੈਂ ਤੁਹਾਨੂੰ ਦਿਖਾਇਆ ਉਹਦੇ ਨਾਲ ਦਾ ਹੀ ਹੈ ਜੀ, ਸੇਮ ਦੁਪੱਟਾ। ਇਹ ਸੈਕਿੰਡ ਕਲਰ ਹੈ ਉਹਦੇ ਵਿੱਚ, ਪ੍ਰਾਈਸ ਸੇਮ ਹੈ ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਨੈਕਸਟ, ਡਾਰਕ ਮੋਰਪੰਖੀ ਕਲਰ ਹੈ ਸੂਟ ਦਾ, ਡਾਰਕ ਕਾਲਸ ਤੇ ਮੋਰਪੰਖੀ ਕਲਰ ਹੈ, ਬਹੁਤ ਸੋਹਣਾ ਜਿਹਾ ਰੰਗ, ਨਾਲ ਕਰੇਪ ਦੀ ਪਲੇਨ ਬਾਟਮ ਰਹੂਗੀ ਤਿੰਨ ਮੀਟਰ ਦੀ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਪ੍ਰਿੰਟ ਕਿੰਨਾ ਪਿਆਰਾ ਸੂਟ ਦਾ, ਨਾਲ ਪਲੇਨ ਬਾਟਮ ਤੇ ਨਾਲ ਹੈਗਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ ਚਨੌਨ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਤਿੰਨ ਸੂਟ ਦਿਖਾਏ ਆ ਮੈਂ ਇੱਕ ਪ੍ਰਿੰਟ 'ਚ ਤਿੰਨ ਕਲਰ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਆ ਗਿਆ, ਬਹੁਤ ਸੋਹਣਾ। ਇਹ ਪ੍ਰਿੰਟ ਵੀ ਬੜਾ ਪਿਆਰਾ ਹੈ। ਇਹ ਜਿਹੜਾ ਪ੍ਰਿੰਟ ਹੈ ਇਹ ਕਿਸੇ ਵੀ ਏਜ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਹੈ ਜਿਹੜਾ, ਚਾਹੇ ਕੁੜੀਆਂ ਪਾ ਲੈਣ ਚਾਹੇ ਮੰਮੀਆਂ ਪਾ ਲੈਣ, ਬੜਾ ਸੋਹਣਾ ਮਿੱਸਾ ਜਿਹਾ ਰੰਗ ਹੈ ਅਲੱਗ ਜਿਹਾ ਹੀ। ਇਹ ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਇਹ ਸ਼ਰਟ ਆ ਗਈ, ਨਾਲ ਸੇਮ ਕਲਰ ਦੀ ਬਾਟਮ ਹੈ ਤਿੰਨ ਮੀਟਰ ਦੀ, ਤੇ ਇਹ ਹੈਗਾ ਇਸਦਾ ਦੁਪੱਟਾ। ਚਾਹੇ ਤੁਸੀਂ ਏ ਲਾਈਨ ਸੂਟ ਬਣਾ ਲਓ ਛੋਟੇ ਚਾਕਾਂ ਵਾਲੇ, ਕਿਉਂਕਿ ਜਿਹੜਾ ਪ੍ਰਿੰਟ ਸੂਟ ਹੁੰਦਾ ਇਹਦਾ ਕਦੇ ਫੈਸ਼ਨ ਨਹੀਂ ਜਾਂਦਾ, ਟ੍ਰੈਂਡ ਦੇ ਵਿੱਚ ਰਹਿੰਦੇ ਆ ਜੀ ਸੂਟ। ਪ੍ਰਾਈਸ ਸੇਮ ਹੈ ਪੱਚੀ ਸੌ। ਨੈਕਸਟ ਹੈਗਾ ਇਹਦੇ ਵਿੱਚ ਕਲਰ ਫਰੋਜ਼ੀ ਪੀਕੌਕ ਬਲੂ ਕਲਰ, ਮੋਰਪੰਖੀ ਕਲਰ ਸੇਮ ਦੇ ਵਿੱਚ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬਹੁਤ ਪਿਆਰਾ ਕਲਰ ਹੈ ਵੀ। ਤੇ ਪ੍ਰਿੰਟਿੰਗ ਦੇਖੋ, ਪ੍ਰਿੰਟ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਹਰ ਏਜ ਦੇ ਵਿੱਚ ਪਾਉਣ ਵਾਲਾ ਪ੍ਰਿੰਟ ਹੈ ਜੀ ਇਹ, ਬਹੁਤ ਸੋਹਣਾ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ, ਨਾਲ ਸੇਮ ਕਲਰ ਦੀ ਪਲੇਨ ਬਾਟਮ ਹੈ ਤਿੰਨ ਮੀਟਰ ਦੀ, ਤੇ ਚਨੌਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ, ਪੂਰਾ ਢਾਈ ਮੀਟਰ ਦਾ ਦੁਪੱਟਾ ਚਨੌਨ ਦਾ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਡਾਰਕ ਮਜੈਂਟਾ ਕਲਰ ਦੇ ਵਿੱਚ, ਮਜੈਂਟਾ ਵਾਈਨ ਜਾਂ ਜਿਹੜਾ ਪਰਪਲ ਜੀ ਟੋਨ ਤੇ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ, ਪਰਪਲ ਟੋਨ ਤੇ।
ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਨਾਲ ਸੇਮ ਕਲਰ ਦੇ ਵਿੱਚ ਤਿੰਨ ਮੀਟਰ ਦੀ ਬਾਟਮ ਰਹੂਗੀ ਕਰੇਪ ਦੀ ਤੇ ਨਾਲ ਚਨੌਨ ਦਾ ਦੁਪੱਟਾ ਰਹਿਣਾ। ਇਹ ਦੁਪੱਟਾ ਨਾਲ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਹੈ। ਇਹ ਸੇਮ ਦੇ ਵਿੱਚ ਹੈਗਾ ਨੈਕਸਟ ਮੂੰਗੀਆ ਗ੍ਰੀਨ ਕਲਰ, ਸੇਮ ਦੇ ਵਿੱਚ ਹੈ, ਡਾਰਕ ਮੂੰਗੀਆ ਗ੍ਰੀਨ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ। ਇਹ ਲੁੱਕ ਆ ਜਾਣੀ ਹੈ ਦੇਖੋ ਸੂਟ ਦੀ, ਬਹੁਤ ਪਿਆਰਾ ਕਲਰ ਹੈ, ਮੂੰਗੀਆ ਗ੍ਰੀਨ ਕਲਰ। ਸੇਮ ਪ੍ਰਿੰਟ ਦੇ ਵਿੱਚ ਜਿਹੜਾ ਪਰਪਲ ਵਾਈਨ ਕਲਰ ਦਿਖਾਇਆ, ਉਵੇਂ ਹੀ ਸੇਮ ਦੁਪੱਟਾ ਨਾਲ। ਇਹ ਦੋ ਕਲਰ ਇੱਕ ਪ੍ਰਿੰਟ 'ਚ ਮੈਂ ਤੁਹਾਨੂੰ ਦੋ ਕਲਰ ਦਿਖਾਏ ਆ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ, ਡਾਰਕ ਫਰੋਜ਼ੀ ਕਲਰ ਦੇ ਵਿੱਚ ਹੈ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਇਹ ਜਿਵੇਂ ਆਪਣੀ ਏਜ ਦੇ ਅਕੋਰਡਿੰਗ ਵੀ ਸੋਚ ਕੇ ਤੁਸੀਂ ਪਾ ਸਕਦੇ ਹੋ ਵੀ ਹਰ ਇੱਕ ਏਜ ਦੇ ਵਿੱਚ ਪਾਉਣ ਲਈ ਸੂਟ ਹੈ ਜੀ ਇਹ। ਮੰਮੀਆਂ ਵੀ ਪਾ ਸਕਦੀਆਂ, ਕੁੜੀਆਂ ਵੀ ਪਾ ਸਕਦੀਆਂ। ਕਈ ਪ੍ਰਿੰਟ ਐਵੇਂ ਦੇ ਹੁੰਦੇ ਆ ਜਿਹੜੇ ਹਰ ਇੱਕ ਏਜ ਦੇ ਵਿੱਚ ਚੱਲ ਜਾਂਦੇ। ਇਹ ਆ ਗਈ ਸ਼ਰਟ, ਨਾਲ ਸੇਮ ਕਲਰ ਦੀ ਉਹ ਬਾਟਮ ਹੈ ਤੇ ਪੂਰੇ ਢਾਈ ਮੀਟਰ ਦਾ ਦੁਪੱਟਾ, ਨਾਲ ਚਨੌਨ ਦਾ ਦੁਪੱਟਾ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ। ਤੁਸੀਂ ਇਹ ਸੂਟਾਂ ਦੀ ਫਿਟਿੰਗ ਹੈ ਜਿਹੜੀ ਕਰੇਪ ਦੇ ਸੂਟਾਂ ਦੀ, ਉਹ ਸਭ ਨੂੰ ਪਤਾ ਹੈ, ਬਹੁਤ ਸੋਹਣੀ ਆਉਂਦੀ ਹੈ। ਜਿਵੇਂ ਮਰਜ਼ੀ ਤੁਸੀਂ ਕਲੀਆਂ ਵਗੈਰਾ ਪਾ ਕੇ ਵੀ ਸਟਿਚ ਕਰ ਸਕਦੇ ਹੋ। ਇਹ ਤਾਂ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾਣੇ ਦਿਖਾਏ ਆ। ਇੱਕ ਸੂਟ ਆਪਾਂ ਜਾਰਜਟ 'ਚ ਦਿਖਾਣਾ। ਇਹ ਜਾਰਜਟ ਦਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਜਾਰਜਟ ਦੀ ਸ਼ਰਟ ਹੈ। ਬਾਟਮ ਨਾਲ ਕਰੇਪ ਦੀ ਉਹ ਰਹਿਣੀ ਹੈ, ਬਾਟਮ ਕਰੇਪ ਦੀ ਉਹ ਰਹੂਗੀ ਨਾਲ ਤਿੰਨ ਮੀਟਰ ਦੀ। ਜਿਹੜਾ ਦੁਪੱਟਾ ਉਹ ਵੀ ਜਾਰਜਟ ਦੇ ਵਿੱਚ ਰਹਿਣਾ, ਦੁਪੱਟਾ ਵੀ ਜਾਰਜਟ ਦਾ ਤੇ ਸ਼ਰਟ ਵੀ ਜਾਰਜਟ ਦੀ। ਇਹ ਪ੍ਰਿੰਟ ਇਸ ਵਾਰੀ ਸਭ ਤੋਂ ਹਿੱਟ ਪ੍ਰਿੰਟ ਰਿਹਾ ਇਸ ਵਾਰੀ, ਇਹ ਹਰੇਕ ਫੈਬਰਿਕ ਦੇ ਵਿੱਚ ਆਇਆ। ਇਹ ਲੁੱਕ ਆ ਜਾਣੀ ਹੈ। ਬੜਾ ਸੋਹਣਾ ਮਸਟਰਡ ਕਲਰ ਹੈ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਸੇਮ ਕਲਰ ਦੀ ਉਹ ਕਰੇਪ ਦੀ ਬਾਟਮ ਰਹੂਗੀ ਤਿੰਨ ਮੀਟਰ ਦੀ ਨਾਲ ਸੇਮ ਕਲਰ ਦੇ ਵਿੱਚ ਤੇ ਨਾਲ ਜਾਰਜਟ ਦਾ ਹੀ ਦੁਪੱਟਾ ਰਹਿਣਾ ਪੂਰੇ ਢਾਈ ਮੀਟਰ ਦੇ ਵਿੱਚ। ਇਹ ਦੁਪੱਟਾ ਨਾਲ ਪੂਰੇ ਢਾਈ ਮੀਟਰ ਦਾ ਤੇ ਜਾਰਜਟ ਦਾ ਹੀ ਹੈਗਾ। ਇਸ ਦੇ ਨਾਲ ਸ਼ਰਟ ਵੀ ਜਾਰਜਟ ਦੀ ਹੈ। ਪ੍ਰਿੰਟ ਤੁਸੀਂ ਦੇਖ ਹੀ ਲਿਆ, ਬਹੁਤ ਪਿਆਰਾ। ਇਹ ਸਿੰਗਲ ਹੀ ਹੈ ਜਾਰਜਟ ਦੇ ਵਿੱਚ ਸੂਟ ਆਪਣੇ ਕੋਲ। ਪ੍ਰਾਈਸ ਸੇਮ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.